ਭਾਰਤ 1 ਅਕਤੂਬਰ ਤੋਂ ਵਿਦੇਸ਼ੀ ਰਾਸ਼ਟਰੀ ਆਮਦ ਨੂੰ ਸੁਚਾਰੂ ਬਣਾਵੇਗਾ। ਕੰਮ, ਸੈਰ ਸਪਾਟਾ, ਅਧਿਐਨ ਜਾਂ ਫਿਰ ਕਾਰੋਬਾਰੀ ਸੈਲਾਨੀਆਂ ਦੇ ਲਈ ਭੌਤਿਕ ਉਤਰਨ ਕਾਰਡਾਂ ਨੂੰ ਵਿਕਲਪਿਕ ਡਿਜੀਟਲ ਈ ਆਗਮਨ ਕਾਰਡਾਂ ਦੇ ਨਾਲ ਬਦਲ ਦੇਵੇਗਾ। ਇਹ ਪਹਿਲਕਦਮੀ ਭਾਰਤੀ ਨਾਗਰਿਕਾਂ ਅਤੇ OCI ਧਾਰਕਾਂ ਦੇ ਲਈ ਮੌਜੂਦਾ Fast Track Immigration Trusted Traveller Programme ਦੇ ਨਾਲ ਦੇਸ਼ ਭਰ ਦੇ ਹਵਾਈ ਅੱਡਿਆਂ ਤੇ ਇਮੀਗ੍ਰੇਸ਼ਨ ਦੇਰੀ ਨੂੰ ਕਾਫੀ ਘਟਾਉਣ ਦਾ ਉਦੇਸ਼ ਰੱਖਦੀ ਹੈ। ਅਕਤੂਬਰ ਤੋਂ ਵਿਦੇਸ਼ੀਆਂ ਦੇ ਲਈ ਭਾਰਤ ਦੇ ਵਿੱਚ ਉਡਾਨ ਭਰਨਾ ਇੱਕ ਸੁਚਾਰੂ ਮਾਮਲਾ ਬਣਨ ਦੀ ਉਮੀਦ ਹੈ। ਇਮੀਗ੍ਰੇਸ਼ਨ ਕਾਊਂਟਰ ਉੱਤੇ ਦੇਰੀ ਬੀਤੇ ਦੀ ਗੱਲ ਬਣ ਜਾਵੇਗੀ। ਉਹਨਾਂ ਨੂੰ ਹੁਣ ਇਮੀਗ੍ਰੇਸ਼ਨ ਵਿਖੇ ਜਮ੍ਹਾਂ ਕਰਵਾਏ ਗਏ ਭੌਤਿਕ ਉਤਰਨ ਕਾਰਡਾਂ ਨੂੰ ਭਰਨ ਦੀ ਲੋੜ ਨਹੀਂ ਹੋਵੇਗੀ। ਕੰਮ, ਸੈਰ ਸਪਾਟਾ, ਅਧਿਐਨ ਜਾਂ ਫਿਰ ਕਾਰੋਬਾਰ ਦੇ ਲਈ ਇੱਥੇ ਯਾਤਰਾ ਕਰਨ ਵਾਲੇ ਸਾਰੇ ਵਿਦੇਸ਼ੀ ਨਾਗਰਿਕਾਂ ਦੇ ਕੋਲ ਡਿਜੀਟਲ ਆਗਮਨ ਕਾਰਡ ਆਨਲਾਈਨ ਜਮ੍ਹਾਂ ਕਰਨ ਦਾ ਵਿਕਲਪ ਹੋਵੇਗਾ। ਈ ਅਰਾਈਵਲ ਕਾਰਡ ਦੇ ਲਈ ਪਾਸਪੋਰਟ ਨੰਬਰ, ਕੌਮੀਅਤ, ਯਾਤਰਾ ਦਾ ਉਦੇਸ਼, ਭਾਰਤ ਵਿੱਚ ਪਤਾ ਅਤੇ ਸੰਪਰਕ ਵੇਰਵੇ ਵਰਗੇ ਆਮ ਵੇਰਵੇ ਦੀ ਲੋੜ ਹੋਵੇਗੀ। ਕੋਈ ਦਸਤਾਵੇਜ਼ ਅਪਲੋਡ ਕਰਨ ਦੀ ਲੋੜ ਨਹੀਂ ਹੈ। ਭਾਰਤੀ ਨਾਗਰਿਕਾਂ ਅਤੇ ਓਵਰਸੀਜ਼ ਸਿਟੀਜ਼ਨ ਆਫ ਇੰਡੀਆ ਯਾਨੀ ਕਿ OCI card ਧਾਰਕਾਂ ਨੂੰ ਇਹ ਵੀ ਈ ਅਰਾਈਵਲ ਕਾਰਡ ਭਰਨ ਦੀ ਲੋੜ ਨਹੀਂ ਹੋਵੇਗੀ। ਅਮਿਤ ਸ਼ਾਹ ਦੀ ਅਗਵਾਈ ਵਾਲਾ ਕੇਂਦਰੀ ਗ੍ਰਹਿ ਮੰਤਰਾਲੇ ਇਮੀਗ੍ਰੇਸ਼ਨ ਨੂੰ ਤੇਜ਼ ਕਰਨ ਦੇ ਲਈ ਤਕਨਾਲੋਜੀ ਦੀ ਵਰਤੋਂ ਕਰ ਰਿਹਾ ਹੈ। ਇਸ ਮਹੀਨੇ ਦੇ ਸ਼ੁਰੂ ਵਿੱਚ ਉਹਨਾਂ ਨੇ ਲਖਨਊ, ਤਿਰੂਵਨੰਤਪੁਰਮ, ਤ੍ਰਿਚੀ, ਕੋਝੀਕੋਡ ਅਤੇ ਅੰਮ੍ਰਿਤਸਰ ਹਵਾਈ ਅੱਡਿਆਂ ਉੱਤੇ Fast Track Immigration Trusted Traveller Programme ਦਾ ਉਦਘਾਟਨ ਕੀਤਾ। FTI TTP ਦੀ ਵਰਤੋਂ ਭਾਰਤੀ ਨਾਗਰਿਕਾਂ ਅਤੇ OCI card ਧਾਰਕਾਂ ਦੁਆਰਾ ਕੀਤੀ ਜਾ ਸਕਦੀ ਹੈ। ਇਹ ਪ੍ਰੋਗਰਾਮ 2024 ਦੇ ਵਿੱਚ ਦਿੱਲੀ ਤੋਂ ਸ਼ੁਰੂ ਕੀਤਾ ਗਿਆ ਸੀ, ਜਿਸ ਤੋਂ ਬਾਅਦ ਇਸ ਨੂੰ ਮੁੰਬਈ, ਚੇਨਈ, ਕੋਲਕਾਤਾ, ਬੈਂਗਲੁਰੂ, ਕੋਚੀ ਅਤੇ ਅਹਿਮਦਾਬਾਦ ਦੇ ਵਿੱਚ ਲਾਗੂ ਕੀਤਾ ਗਿਆ ਸੀ। ਦੱਸ ਦਈਏ, ਹੁਣ ਤੱਕ 13 ਹਵਾਈ ਅੱਡਿਆਂ ਦੇ ਵਿੱਚ FTI TTP ਹੈ। ਆਉਣ ਵਾਲੇ ਨਵੀਂ ਮੁੰਬਈ ਅਤੇ ਗ੍ਰੇਟਰ ਨੋਇਡਾ ਹਵਾਈ ਅੱਡਿਆਂ ਨੂੰ ਵੀ ਇਹ ਸਹੂਲਤ ਮਿਲੇਗੀ। ਯਾਤਰੀਆਂ ਨੂੰ ਹੁਣ ਲੰਬੀਆਂ ਕਤਾਰਾਂ ਜਾਂ ਮੈਨੂਅਲ ਚੈਕਿੰਗ ਦਾ ਅਨੁਭਵ ਨਹੀਂ ਹੋਵੇਗਾ। ਬਿਨਾਂ ਦੇਰੀ ਤੇ ਸਿਰਫ 30 ਸਕਿੰਟਾਂ ਦੇ ਵਿੱਚ ਇਮੀਗ੍ਰੇਸ਼ਨ ਕਲੀਅਰੈਂਸ ਪ੍ਰਾਪਤ ਹੋ ਜਾਵੇਗੀ। ਲਗਭਗ 3 ਲੱਖ ਯਾਤਰੀਆਂ ਨੇ ਪੋਰਟਲ ਉੱਤੇ ਰਜਿਸਟਰ ਕੀਤਾ ਹੈ, ਜਿਨ੍ਹਾਂ ਦੇ ਵਿੱਚੋਂ 2.65 ਲੱਖ ਨੇ ਯਾਤਰਾ ਦੌਰਾਨ ਇਸ ਦੀ ਵਰਤੋਂ ਕੀਤੀ ਹੈ। 11 ਸਤੰਬਰ ਦੇ ਇੱਕ ਸਰਕਾਰੀ ਬਿਆਨ ਦੇ ਵਿੱਚ ਉਹਨਾਂ ਨੇ ਇਹ ਕਿਹਾ ਸੀ। ਭਾਰਤ 1 ਅਕਤੂਬਰ ਤੋਂ ਵਿਦੇਸ਼ੀ ਰਾਸ਼ਟਰੀ ਆਮਦ ਨੂੰ ਸੁਚਾਰੂ ਬਣਾਵੇਗਾ। ਕੰਮ, ਸੈਰ ਸਪਾਟਾ, ਅਧਿਐਨ ਜਾਂ ਫਿਰ ਕਾਰੋਬਾਰੀ ਸੈਲਾਨੀਆਂ ਦੇ ਲਈ ਭੌਤਿਕ ਉਤਰਨ ਕਾਰਡਾਂ ਨੂੰ ਵਿਕਲਪਿਕ ਡਿਜੀਟਲ ਈ ਆਗਮਨ ਕਾਰਡਾਂ ਦੇ ਨਾਲ ਬਦਲ ਦੇਵੇਗਾ। ਇਹ ਪਹਿਲਕਦਮੀ ਭਾਰਤੀ ਨਾਗਰਿਕਾਂ ਅਤੇ OCI ਧਾਰਕਾਂ ਦੇ ਲਈ ਮੌਜੂਦਾ Fast Track Immigration Trusted Traveller Programme ਦੇ ਨਾਲ ਦੇਸ਼ ਭਰ ਦੇ ਹਵਾਈ ਅੱਡਿਆਂ ਤੇ ਇਮੀਗ੍ਰੇਸ਼ਨ ਦੇਰੀ ਨੂੰ ਕਾਫੀ ਘਟਾਉਣ ਦਾ ਉਦੇਸ਼ ਰੱਖਦੀ ਹੈ। ਅਕਤੂਬਰ ਤੋਂ ਵਿਦੇਸ਼ੀਆਂ ਦੇ ਲਈ ਭਾਰਤ ਦੇ ਵਿੱਚ ਉਡਾਨ ਭਰਨਾ ਇੱਕ ਸੁਚਾਰੂ ਮਾਮਲਾ ਬਣਨ ਦੀ ਉਮੀਦ ਹੈ। ਇਮੀਗ੍ਰੇਸ਼ਨ ਕਾਊਂਟਰ ਉੱਤੇ ਦੇਰੀ ਬੀਤੇ ਦੀ ਗੱਲ ਬਣ ਜਾਵੇਗੀ। ਉਹਨਾਂ ਨੂੰ ਹੁਣ ਇਮੀਗ੍ਰੇਸ਼ਨ ਵਿਖੇ ਜਮ੍ਹਾਂ ਕਰਵਾਏ ਗਏ ਭੌਤਿਕ ਉਤਰਨ ਕਾਰਡਾਂ ਨੂੰ ਭਰਨ ਦੀ ਲੋੜ ਨਹੀਂ ਹੋਵੇਗੀ। ਕੰਮ, ਸੈਰ ਸਪਾਟਾ, ਅਧਿਐਨ ਜਾਂ ਫਿਰ ਕਾਰੋਬਾਰ ਦੇ ਲਈ ਇੱਥੇ ਯਾਤਰਾ ਕਰਨ ਵਾਲੇ ਸਾਰੇ ਵਿਦੇਸ਼ੀ ਨਾਗਰਿਕਾਂ ਦੇ ਕੋਲ ਡਿਜੀਟਲ ਆਗਮਨ ਕਾਰਡ ਆਨਲਾਈਨ ਜਮ੍ਹਾਂ ਕਰਨ ਦਾ ਵਿਕਲਪ ਹੋਵੇਗਾ। ਈ ਅਰਾਈਵਲ ਕਾਰਡ ਦੇ ਲਈ ਪਾਸਪੋਰਟ ਨੰਬਰ, ਕੌਮੀਅਤ, ਯਾਤਰਾ ਦਾ ਉਦੇਸ਼, ਭਾਰਤ ਵਿੱਚ ਪਤਾ ਅਤੇ ਸੰਪਰਕ ਵੇਰਵੇ ਵਰਗੇ ਆਮ ਵੇਰਵੇ ਦੀ ਲੋੜ ਹੋਵੇਗੀ। ਕੋਈ ਦਸਤਾਵੇਜ਼ ਅਪਲੋਡ ਕਰਨ ਦੀ ਲੋੜ ਨਹੀਂ ਹੈ। ਭਾਰਤੀ ਨਾਗਰਿਕਾਂ ਅਤੇ ਓਵਰਸੀਜ਼ ਸਿਟੀਜ਼ਨ ਆਫ ਇੰਡੀਆ ਯਾਨੀ ਕਿ OCI card ਧਾਰਕਾਂ ਨੂੰ ਇਹ ਵੀ ਈ ਅਰਾਈਵਲ ਕਾਰਡ ਭਰਨ ਦੀ ਲੋੜ ਨਹੀਂ ਹੋਵੇਗੀ। ਅਮਿਤ ਸ਼ਾਹ ਦੀ ਅਗਵਾਈ ਵਾਲਾ ਕੇਂਦਰੀ ਗ੍ਰਹਿ ਮੰਤਰਾਲੇ ਇਮੀਗ੍ਰੇਸ਼ਨ ਨੂੰ ਤੇਜ਼ ਕਰਨ ਦੇ ਲਈ ਤਕਨਾਲੋਜੀ ਦੀ ਵਰਤੋਂ ਕਰ ਰਿਹਾ ਹੈ। ਇਸ ਮਹੀਨੇ ਦੇ ਸ਼ੁਰੂ ਵਿੱਚ ਉਹਨਾਂ ਨੇ ਲਖਨਊ, ਤਿਰੂਵਨੰਤਪੁਰਮ, ਤ੍ਰਿਚੀ, ਕੋਝੀਕੋਡ ਅਤੇ ਅੰਮ੍ਰਿਤਸਰ ਹਵਾਈ ਅੱਡਿਆਂ ਉੱਤੇ Fast Track Immigration Trusted Traveller Programme ਦਾ ਉਦਘਾਟਨ ਕੀਤਾ। FTI TTP ਦੀ ਵਰਤੋਂ ਭਾਰਤੀ ਨਾਗਰਿਕਾਂ ਅਤੇ OCI card ਧਾਰਕਾਂ ਦੁਆਰਾ ਕੀਤੀ ਜਾ ਸਕਦੀ ਹੈ। ਇਹ ਪ੍ਰੋਗਰਾਮ 2024 ਦੇ ਵਿੱਚ ਦਿੱਲੀ ਤੋਂ ਸ਼ੁਰੂ ਕੀਤਾ ਗਿਆ ਸੀ, ਜਿਸ ਤੋਂ ਬਾਅਦ ਇਸ ਨੂੰ ਮੁੰਬਈ, ਚੇਨਈ, ਕੋਲਕਾਤਾ, ਬੈਂਗਲੁਰੂ, ਕੋਚੀ ਅਤੇ ਅਹਿਮਦਾਬਾਦ ਦੇ ਵਿੱਚ ਲਾਗੂ ਕੀਤਾ ਗਿਆ ਸੀ। ਦੱਸ ਦਈਏ, ਹੁਣ ਤੱਕ 13 ਹਵਾਈ ਅੱਡਿਆਂ ਦੇ ਵਿੱਚ FTI TTP ਹੈ। ਆਉਣ ਵਾਲੇ ਨਵੀਂ ਮੁੰਬਈ ਅਤੇ ਗ੍ਰੇਟਰ ਨੋਇਡਾ ਹਵਾਈ ਅੱਡਿਆਂ ਨੂੰ ਵੀ ਇਹ ਸਹੂਲਤ ਮਿਲੇਗੀ। ਯਾਤਰੀਆਂ ਨੂੰ ਹੁਣ ਲੰਬੀਆਂ ਕਤਾਰਾਂ ਜਾਂ ਮੈਨੂਅਲ ਚੈਕਿੰਗ ਦਾ ਅਨੁਭਵ ਨਹੀਂ ਹੋਵੇਗਾ। ਬਿਨਾਂ ਦੇਰੀ ਤੇ ਸਿਰਫ 30 ਸਕਿੰਟਾਂ ਦੇ ਵਿੱਚ ਇਮੀਗ੍ਰੇਸ਼ਨ ਕਲੀਅਰੈਂਸ ਪ੍ਰਾਪਤ ਹੋ ਜਾਵੇਗੀ। ਲਗਭਗ 3 ਲੱਖ ਯਾਤਰੀਆਂ ਨੇ ਪੋਰਟਲ ਉੱਤੇ ਰਜਿਸਟਰ ਕੀਤਾ ਹੈ, ਜਿਨ੍ਹਾਂ ਦੇ ਵਿੱਚੋਂ 2.65 ਲੱਖ ਨੇ ਯਾਤਰਾ ਦੌਰਾਨ ਇਸ ਦੀ ਵਰਤੋਂ ਕੀਤੀ ਹੈ। 11 ਸਤੰਬਰ ਦੇ ਇੱਕ ਸਰਕਾਰੀ ਬਿਆਨ ਦੇ ਵਿੱਚ ਉਹਨਾਂ ਨੇ ਇਹ ਕਿਹਾ ਸੀ। ਭਾਰਤ 1 ਅਕਤੂਬਰ ਤੋਂ ਵਿਦੇਸ਼ੀ ਰਾਸ਼ਟਰੀ ਆਮਦ ਨੂੰ ਸੁਚਾਰੂ ਬਣਾਵੇਗਾ। ਕੰਮ, ਸੈਰ ਸਪਾਟਾ, ਅਧਿਐਨ ਜਾਂ ਫਿਰ ਕਾਰੋਬਾਰੀ ਸੈਲਾਨੀਆਂ ਦੇ ਲਈ ਭੌਤਿਕ ਉਤਰਨ ਕਾਰਡਾਂ ਨੂੰ ਵਿਕਲਪਿਕ ਡਿਜੀਟਲ ਈ ਆਗਮਨ ਕਾਰਡਾਂ ਦੇ ਨਾਲ ਬਦਲ ਦੇਵੇਗਾ। ਇਹ ਪਹਿਲਕਦਮੀ ਭਾਰਤੀ ਨਾਗਰਿਕਾਂ ਅਤੇ OCI ਧਾਰਕਾਂ ਦੇ ਲਈ ਮੌਜੂਦਾ Fast Track Immigration Trusted Traveller Programme ਦੇ ਨਾਲ ਦੇਸ਼ ਭਰ ਦੇ ਹਵਾਈ ਅੱਡਿਆਂ ਤੇ ਇਮੀਗ੍ਰੇਸ਼ਨ ਦੇਰੀ ਨੂੰ ਕਾਫੀ ਘਟਾਉਣ ਦਾ ਉਦੇਸ਼ ਰੱਖਦੀ ਹੈ। ਅਕਤੂਬਰ ਤੋਂ ਵਿਦੇਸ਼ੀਆਂ ਦੇ ਲਈ ਭਾਰਤ ਦੇ ਵਿੱਚ ਉਡਾਨ ਭਰਨਾ ਇੱਕ ਸੁਚਾਰੂ ਮਾਮਲਾ ਬਣਨ ਦੀ ਉਮੀਦ ਹੈ। ਇਮੀਗ੍ਰੇਸ਼ਨ ਕਾਊਂਟਰ ਉੱਤੇ ਦੇਰੀ ਬੀਤੇ ਦੀ ਗੱਲ ਬਣ ਜਾਵੇਗੀ। ਉਹਨਾਂ ਨੂੰ ਹੁਣ ਇਮੀਗ੍ਰੇਸ਼ਨ ਵਿਖੇ ਜਮ੍ਹਾਂ ਕਰਵਾਏ ਗਏ ਭੌਤਿਕ ਉਤਰਨ ਕਾਰਡਾਂ ਨੂੰ ਭਰਨ ਦੀ ਲੋੜ ਨਹੀਂ ਹੋਵੇਗੀ। ਕੰਮ, ਸੈਰ ਸਪਾਟਾ, ਅਧਿਐਨ ਜਾਂ ਫਿਰ ਕਾਰੋਬਾਰ ਦੇ ਲਈ ਇੱਥੇ ਯਾਤਰਾ ਕਰਨ ਵਾਲੇ ਸਾਰੇ ਵਿਦੇਸ਼ੀ ਨਾਗਰਿਕਾਂ ਦੇ ਕੋਲ ਡਿਜੀਟਲ ਆਗਮਨ ਕਾਰਡ ਆਨਲਾਈਨ ਜਮ੍ਹਾਂ ਕਰਨ ਦਾ ਵਿਕਲਪ ਹੋਵੇਗਾ। ਈ ਅਰਾਈਵਲ ਕਾਰਡ ਦੇ ਲਈ ਪਾਸਪੋਰਟ ਨੰਬਰ, ਕੌਮੀਅਤ, ਯਾਤਰਾ ਦਾ ਉਦੇਸ਼, ਭਾਰਤ ਵਿੱਚ ਪਤਾ ਅਤੇ ਸੰਪਰਕ ਵੇਰਵੇ ਵਰਗੇ ਆਮ ਵੇਰਵੇ ਦੀ ਲੋੜ ਹੋਵੇਗੀ। ਕੋਈ ਦਸਤਾਵੇਜ਼ ਅਪਲੋਡ ਕਰਨ ਦੀ ਲੋੜ ਨਹੀਂ ਹੈ। ਭਾਰਤੀ ਨਾਗਰਿਕਾਂ ਅਤੇ ਓਵਰਸੀਜ਼ ਸਿਟੀਜ਼ਨ ਆਫ ਇੰਡੀਆ ਯਾਨੀ ਕਿ OCI card ਧਾਰਕਾਂ ਨੂੰ ਇਹ ਵੀ ਈ ਅਰਾਈਵਲ ਕਾਰਡ ਭਰਨ ਦੀ ਲੋੜ ਨਹੀਂ ਹੋਵੇਗੀ। ਅਮਿਤ ਸ਼ਾਹ ਦੀ ਅਗਵਾਈ ਵਾਲਾ ਕੇਂਦਰੀ ਗ੍ਰਹਿ ਮੰਤਰਾਲੇ ਇਮੀਗ੍ਰੇਸ਼ਨ ਨੂੰ ਤੇਜ਼ ਕਰਨ ਦੇ ਲਈ ਤਕਨਾਲੋਜੀ ਦੀ ਵਰਤੋਂ ਕਰ ਰਿਹਾ ਹੈ। ਇਸ ਮਹੀਨੇ ਦੇ ਸ਼ੁਰੂ ਵਿੱਚ ਉਹਨਾਂ ਨੇ ਲਖਨਊ, ਤਿਰੂਵਨੰਤਪੁਰਮ, ਤ੍ਰਿਚੀ, ਕੋਝੀਕੋਡ ਅਤੇ ਅੰਮ੍ਰਿਤਸਰ ਹਵਾਈ ਅੱਡਿਆਂ ਉੱਤੇ Fast Track Immigration Trusted Traveller Programme ਦਾ ਉਦਘਾਟਨ ਕੀਤਾ।
FTI TTP ਦੀ ਵਰਤੋਂ ਭਾਰਤੀ ਨਾਗਰਿਕਾਂ ਅਤੇ OCI card ਧਾਰਕਾਂ ਦੁਆਰਾ ਕੀਤੀ ਜਾ ਸਕਦੀ ਹੈ। ਇਹ ਪ੍ਰੋਗਰਾਮ 2024 ਦੇ ਵਿੱਚ ਦਿੱਲੀ ਤੋਂ ਸ਼ੁਰੂ ਕੀਤਾ ਗਿਆ ਸੀ, ਜਿਸ ਤੋਂ ਬਾਅਦ ਇਸ ਨੂੰ ਮੁੰਬਈ, ਚੇਨਈ, ਕੋਲਕਾਤਾ, ਬੈਂਗਲੁਰੂ, ਕੋਚੀ ਅਤੇ ਅਹਿਮਦਾਬਾਦ ਦੇ ਵਿੱਚ ਲਾਗੂ ਕੀਤਾ ਗਿਆ ਸੀ। ਦੱਸ ਦਈਏ, ਹੁਣ ਤੱਕ 13 ਹਵਾਈ ਅੱਡਿਆਂ ਦੇ ਵਿੱਚ FTI TTP ਹੈ। ਆਉਣ ਵਾਲੇ ਨਵੀਂ ਮੁੰਬਈ ਅਤੇ ਗ੍ਰੇਟਰ ਨੋਇਡਾ ਹਵਾਈ ਅੱਡਿਆਂ ਨੂੰ ਵੀ ਇਹ ਸਹੂਲਤ ਮਿਲੇਗੀ। ਯਾਤਰੀਆਂ ਨੂੰ ਹੁਣ ਲੰਬੀਆਂ ਕਤਾਰਾਂ ਜਾਂ ਮੈਨੂਅਲ ਚੈਕਿੰਗ ਦਾ ਅਨੁਭਵ ਨਹੀਂ ਹੋਵੇਗਾ। ਬਿਨਾਂ ਦੇਰੀ ਤੇ ਸਿਰਫ 30 ਸਕਿੰਟਾਂ ਦੇ ਵਿੱਚ ਇਮੀਗ੍ਰੇਸ਼ਨ ਕਲੀਅਰੈਂਸ ਪ੍ਰਾਪਤ ਹੋ ਜਾਵੇਗੀ। ਲਗਭਗ 3 ਲੱਖ ਯਾਤਰੀਆਂ ਨੇ ਪੋਰਟਲ ਉੱਤੇ ਰਜਿਸਟਰ ਕੀਤਾ ਹੈ, ਜਿਨ੍ਹਾਂ ਦੇ ਵਿੱਚੋਂ 2.65 ਲੱਖ ਨੇ ਯਾਤਰਾ ਦੌਰਾਨ ਇਸ ਦੀ ਵਰਤੋਂ ਕੀਤੀ ਹੈ। 11 ਸਤੰਬਰ ਦੇ ਇੱਕ ਸਰਕਾਰੀ ਬਿਆਨ ਦੇ ਵਿੱਚ ਉਹਨਾਂ ਨੇ ਇਹ ਕਿਹਾ ਸੀ। ਭਾਰਤ 1 ਅਕਤੂਬਰ ਤੋਂ ਵਿਦੇਸ਼ੀ ਰਾਸ਼ਟਰੀ ਆਮਦ ਨੂੰ ਸੁਚਾਰੂ ਬਣਾਵੇਗਾ। ਕੰਮ, ਸੈਰ ਸਪਾਟਾ, ਅਧਿਐਨ ਜਾਂ ਫਿਰ ਕਾਰੋਬਾਰੀ ਸੈਲਾਨੀਆਂ ਦੇ ਲਈ ਭੌਤਿਕ ਉਤਰਨ ਕਾਰਡਾਂ ਨੂੰ ਵਿਕਲਪਿਕ ਡਿਜੀਟਲ ਈ ਆਗਮਨ ਕਾਰਡਾਂ ਦੇ ਨਾਲ ਬਦਲ ਦੇਵੇਗਾ। ਇਹ ਪਹਿਲਕਦਮੀ ਭਾਰਤੀ ਨਾਗਰਿਕਾਂ ਅਤੇ OCI ਧਾਰਕਾਂ ਦੇ ਲਈ ਮੌਜੂਦਾ Fast Track Immigration Trusted Traveller Programme ਦੇ ਨਾਲ ਦੇਸ਼ ਭਰ ਦੇ ਹਵਾਈ ਅੱਡਿਆਂ ਤੇ ਇਮੀਗ੍ਰੇਸ਼ਨ ਦੇਰੀ ਨੂੰ ਕਾਫੀ ਘਟਾਉਣ ਦਾ ਉਦੇਸ਼ ਰੱਖਦੀ ਹੈ। ਅਕਤੂਬਰ ਤੋਂ ਵਿਦੇਸ਼ੀਆਂ ਦੇ ਲਈ ਭਾਰਤ ਦੇ ਵਿੱਚ ਉਡਾਨ ਭਰਨਾ ਇੱਕ ਸੁਚਾਰੂ ਮਾਮਲਾ ਬਣਨ ਦੀ ਉਮੀਦ ਹੈ। ਇਮੀਗ੍ਰੇਸ਼ਨ ਕਾਊਂਟਰ ਉੱਤੇ ਦੇਰੀ ਬੀਤੇ ਦੀ ਗੱਲ ਬਣ ਜਾਵੇਗੀ। ਉਹਨਾਂ ਨੂੰ ਹੁਣ ਇਮੀਗ੍ਰੇਸ਼ਨ ਵਿਖੇ ਜਮ੍ਹਾਂ ਕਰਵਾਏ ਗਏ ਭੌਤਿਕ ਉਤਰਨ ਕਾਰਡਾਂ ਨੂੰ ਭਰਨ ਦੀ ਲੋੜ ਨਹੀਂ ਹੋਵੇਗੀ। ਕੰਮ, ਸੈਰ ਸਪਾਟਾ, ਅਧਿਐਨ ਜਾਂ ਫਿਰ ਕਾਰੋਬਾਰ ਦੇ ਲਈ ਇੱਥੇ ਯਾਤਰਾ ਕਰਨ ਵਾਲੇ ਸਾਰੇ ਵਿਦੇਸ਼ੀ ਨਾਗਰਿਕਾਂ ਦੇ ਕੋਲ ਡਿਜੀਟਲ ਆਗਮਨ ਕਾਰਡ ਆਨਲਾਈਨ ਜਮ੍ਹਾਂ ਕਰਨ ਦਾ ਵਿਕਲਪ ਹੋਵੇਗਾ। ਈ ਅਰਾਈਵਲ ਕਾਰਡ ਦੇ ਲਈ ਪਾਸਪੋਰਟ ਨੰਬਰ, ਕੌਮੀਅਤ, ਯਾਤਰਾ ਦਾ ਉਦੇਸ਼, ਭਾਰਤ ਵਿੱਚ ਪਤਾ ਅਤੇ ਸੰਪਰਕ ਵੇਰਵੇ ਵਰਗੇ ਆਮ ਵੇਰਵੇ ਦੀ ਲੋੜ ਹੋਵੇਗੀ। ਕੋਈ ਦਸਤਾਵੇਜ਼ ਅਪਲੋਡ ਕਰਨ ਦੀ ਲੋੜ ਨਹੀਂ ਹੈ। ਭਾਰਤੀ ਨਾਗਰਿਕਾਂ ਅਤੇ ਓਵਰਸੀਜ਼ ਸਿਟੀਜ਼ਨ ਆਫ ਇੰਡੀਆ ਯਾਨੀ ਕਿ OCI card ਧਾਰਕਾਂ ਨੂੰ ਇਹ ਵੀ ਈ ਅਰਾਈਵਲ ਕਾਰਡ ਭਰਨ ਦੀ ਲੋੜ ਨਹੀਂ ਹੋਵੇਗੀ। ਅਮਿਤ ਸ਼ਾਹ ਦੀ ਅਗਵਾਈ ਵਾਲਾ ਕੇਂਦਰੀ ਗ੍ਰਹਿ ਮੰਤਰਾਲੇ ਇਮੀਗ੍ਰੇਸ਼ਨ ਨੂੰ ਤੇਜ਼ ਕਰਨ ਦੇ ਲਈ ਤਕਨਾਲੋਜੀ ਦੀ ਵਰਤੋਂ ਕਰ ਰਿਹਾ ਹੈ। ਇਸ ਮਹੀਨੇ ਦੇ ਸ਼ੁਰੂ ਵਿੱਚ ਉਹਨਾਂ ਨੇ ਲਖਨਊ, ਤਿਰੂਵਨੰਤਪੁਰਮ, ਤ੍ਰਿਚੀ, ਕੋਝੀਕੋਡ ਅਤੇ ਅੰਮ੍ਰਿਤਸਰ ਹਵਾਈ ਅੱਡਿਆਂ ਉੱਤੇ Fast Track Immigration Trusted Traveller Programme ਦਾ ਉਦਘਾਟਨ ਕੀਤਾ। FTI TTP ਦੀ ਵਰਤੋਂ ਭਾਰਤੀ ਨਾਗਰਿਕਾਂ ਅਤੇ OCI card ਧਾਰਕਾਂ ਦੁਆਰਾ ਕੀਤੀ ਜਾ ਸਕਦੀ ਹੈ। ਇਹ ਪ੍ਰੋਗਰਾਮ 2024 ਦੇ ਵਿੱਚ ਦਿੱਲੀ ਤੋਂ ਸ਼ੁਰੂ ਕੀਤਾ ਗਿਆ ਸੀ, ਜਿਸ ਤੋਂ ਬਾਅਦ ਇਸ ਨੂੰ ਮੁੰਬਈ, ਚੇਨਈ, ਕੋਲਕਾਤਾ, ਬੈਂਗਲੁਰੂ, ਕੋਚੀ ਅਤੇ ਅਹਿਮਦਾਬਾਦ ਦੇ ਵਿੱਚ ਲਾਗੂ ਕੀਤਾ ਗਿਆ ਸੀ।